ਇਸ ਟਾਈਮ ਇੱਕ ਵੱਡੀ ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ। ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਲੁਧਿਆਣਾ ਦੇ ਨਿਊ ਹਾਈ ਸਕੂਲ ਦੇ ਵਿੱਚ ਘੋਟਾਲੇ ਦਾ ਮਾਮਲਾ ਭਖਿਆ ਹੋਇਆ ਹੈ, ਜਿਸ ਨੂੰ ਲੈ ਕੇ ਕਿ ਸੁਨੀਲ ਮੜੀਆ, ਜੋ ਕਿ ਮੜੀਆ ਗਰੁੱਪ ਦੇ ਮਾਲਕ ਨੇ, ਅਤੇ ਉਹਨਾਂ ਦੀ ਟੀਮ ਨੂੰ ਠੱਗਸ ਆਫ ਲੁਧਿਆਣਾ the tag ਦਿੱਤਾ ਗਿਆ, ਜਿਨ੍ਹਾਂ ਵੱਲੋਂ ਕਿ ਨਿਊ ਹਾਈ ਸਕੂਲ ਸਮੇਤ ਸ਼ਹਿਰ ਦੀਆਂ ਕਈ ਜ਼ਮੀਨਾਂ ਨੂੰ ਅਵੈਧ ਤਰੀਕੇ ਦੇ ਨਾਲ ਹੜੱਪਿਆ ਗਿਆ ਅਤੇ ਅਵੈਧ ਤਰੀਕੇ ਦੇ ਨਾਲ ਇਹ ਜ਼ਮੀਨਾਂ ਤਿਆਰ ਕਰਾਈਆਂ ਗਈਆਂ ਹਨ। ਹੁਣ ਇਸ ਮਾਮਲੇ ਦੇ ਵਿੱਚ ਇੱਕ ਨਵਾਂ ਖੁਲਾਸਾ ਹੈ, ਜੋ ਕਿ ਨਿਊ ਹਾਈ ਸਕੂਲ ਦੇ ਉਹ ਸਟੂਡੈਂਟਸ ਵੱਲੋਂ ਕੀਤਾ ਗਿਆ ਹੈ, ਜਿਨ੍ਹਾਂ ਨੇ ਦੱਸਿਆ ਕਿ ਸੁਨੀਲ ਮੜੀਆ ਵੱਲੋਂ ਹੰਬੜਾ ਰੋਡ ਦੇ ਉੱਤੇ ਇੱਕ ਸਕੂਲ ਬਣਾਇਆ ਗਿਆ ਸੀ, ਜਿਸ ਦਾ ਨਾਂ ਕਿ ਸ਼ਿਵਾਲਿਕ ਵਾਲਾ ਸਕੂਲ ਰੱਖਿਆ ਗਿਆ ਸੀ, ਅਤੇ ਨਿਊ ਹਾਈ ਸਕੂਲ ਦੇ ਵਿੱਚ ਆਉਣ ਵਾਲੇ ਸਟੂਡੈਂਟਸ ਨੂੰ ਅਤੇ ਉਹਨਾਂ ਦੇ ਪੇਰੈਂਟਸ ਨੂੰ ਸਕੂਲ ਦੇ ਵਿੱਚ ਐਡਮਿਸ਼ਨ ਦੇਣ ਦੀ ਜਗ੍ਹਾ ਦੇ ਉੱਤੇ ਦੂਸਰੀ ਜਗ੍ਹਾ ਸ਼ਿਵਾਲਿਕ ਵਾਲਾ ਸਕੂਲ ਹੈ ਜੋ ਉਸ ਦੇ ਵਿੱਚ ਭੇਜ ਦਿੱਤਾ ਜਾਂਦਾ ਸੀ। ਹਾਲਾਂਕਿ ਇਹ ਜੋ ਖੁਲਾਸਾ ਹੈ ਉਹ ਸ਼ਿਵਾਲਿਕ ਵਾਲਾ ਸਕੂਲ ਦੇ ਸਟੂਡੈਂਟਸ ਵੱਲੋਂ ਕੀਤਾ ਗਿਆ, ਜਿਨ੍ਹਾਂ ਵੱਲੋਂ ਇਹ ਸਾਰੇ ਘੁਟਾਲੇ ਦੇ ਬਾਰੇ ਜਾਣਕਾਰੀ ਦਿੱਤੀ ਗਈ ਹੈ। ਇੱਥੋਂ ਤੱਕ ਕਿ ਇਸ ਤੋਂ ਬਾਅਦ ਦੇ ਵਿੱਚ ਜਦੋਂ ਸ਼ਿਵਾਲਿਕ ਵਾਲਾ ਸਕੂਲ ਨਹੀਂ ਚੱਲਦਾ ਅਤੇ ਦੂਜੇ ਪਾਸੇ ਨਿਊ ਹਾਈ ਸਕੂਲ ਨੂੰ ਵੀ ਪੂਰੇ ਤਰੀਕੇ ਦੇ ਨਾਲ ਠੱਪ ਕਰ ਦਿੱਤਾ ਜਾਂਦਾ, ਉਸ ਤੋਂ ਬਾਅਦ ਸੁਨੀਲ ਮੜੀਆ ਵੱਲੋਂ ਉਸੇ ਸਕੂਲ ਦੀ ਸਾਈਟ ਦੇ ਉੱਤੇ ਕਮਰਸ਼ੀਅਲ ਜਗ੍ਹਾ ਬਣਾਈ ਜਾਂਦੀ ਹੈ, ਕਮਰਸ਼ੀਅਲ ਇਮਾਰਤ ਖੜੀ ਕੀਤੀ ਜਾਂਦੀ ਹੈ ਅਤੇ ਉਸ ਦਾ ਅਵੈਧ ਤਰੀਕੇ ਦੇ ਨਾਲ ਸੀ ਐਲ ਯੂ ਤਿਆਰ ਕਰਕੇ ਉਸ ਨੂੰ ਵੇਚ ਵੀ ਦਿੱਤਾ ਜਾਂਦਾ। ਇਹ ਇੱਕ ਵੱਡੇ ਸਵਾਲ ਨਗਰ ਨਿਗਮ ਦੇ ਉੱਤੇ ਖੜੇ ਹੋ ਰਹੇ ਨੇ ਕਿ ਆਖਿਰ ਲੁਧਿਆਣਾ ਇੰਪਰੂਵਮੈਂਟ ਟਰਸਟ ਵੱਲੋਂ ਇੱਕ ਸਕੂਲ ਦੇ ਲਈ ਜਗ੍ਹਾ ਲਈ ਜਾਂਦੀ ਹੈ, ਜੋ ਕਿ ਇੱਕ ਤੁਹਾਨੂੰ ਹੋਰ ਵੀ ਜਾਣਕਾਰੀ ਦੇ ਦਿੰਦੇ ਆ ਕਿ ਕਮਰਸ਼ੀਅਲ ਅਤੇ ਰੈਜ਼ੀਡੈਂਸ਼ੀਅਲ ਜੋ ਜ਼ਮੀਨ ਹੁੰਦੀ ਆ ਉਸ ਤੋਂ ਕਾਫੀ ਘੱਟ ਕੀਮਤ ਦੇ ਉੱਤੇ ਸਕੂਲ ਲਈ ਜਗ੍ਹਾ ਮਿਲਦੀ ਹੈ, ਅਤੇ ਲੁਧਿਆਣਾ ਇੰਪਰੂਵਮੈਂਟ ਟਰਸਟ ਵੱਲੋਂ ਸੁਨੀਲ ਮੜੀਆ ਨੇ ਇਹ ਜ਼ਮੀਨ ਲਈ ਅਤੇ ਇਸ ਜ਼ਮੀਨ ਨੂੰ ਪਹਿਲਾਂ ਤਾਂ ਸਕੂਲ ਦਿਖਾਇਆ ਗਿਆ ਅਤੇ ਉਸ ਤੋਂ ਬਾਅਦ ਦੇ ਵਿੱਚ ਜਦੋਂ ਸਕੂਲ ਬੰਦ ਕਰ ਦਿੱਤਾ ਜਾਂਦਾ ਤਾਂ ਇਸ ਨੂੰ ਕਮਰਸ਼ੀਅਲ ਬਣਾ ਕੇ ਵੇਚ ਵੀ ਦਿੱਤਾ ਜਾਂਦਾ ਹੈ ਅਤੇ ਇਸ ਦਾ ਅਵੈਧ ਤਰੀਕੇ ਦੇ ਨਾਲ ਸੀ ਐਲ ਯੂ ਕੀਤਾ ਜਾਂਦਾ, ਜਦ ਕਿ ਸਕੂਲ ਦੀ ਜਗ੍ਹਾ ਦੇ ਉੱਤੇ ਕਦੀ ਵੀ ਨਗਰ ਨਿਗਮ ਸੀ ਐਲ ਯੂ ਕਿਸੇ ਵੀ ਕੀਮਤ ਦੇ ਉੱਤੇ ਨਹੀਂ ਕਰ ਸਕਦਾ। ਇਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਇਹ ਇੱਕ ਵੱਡਾ ਖੁਲਾਸਾ ਹੋਇਆ ਹੈ। ਤੁਹਾਨੂੰ ਇਹ ਵੀ ਜਾਣਕਾਰੀ ਦੇ ਦਿੰਦੇ ਆ ਕਿ ਨਗਰ ਨਿਗਮ ਦੇ ਅਧਿਕਾਰੀਆਂ ਅਤੇ ਕੁਝ ਰਾਜਨੇਤਾਵਾਂ ਦੇ ਉੱਤੇ ਵੀ ਵੱਡੇ ਆਰੋਪ ਲੱਗ ਰਹੇ ਹਨ, ਜਿਨ੍ਹਾਂ ਵੱਲੋਂ ਸੁਨੀਲ ਮੜੀਆ ਦੇ ਨਾਲ ਮਿਲੀ ਭੁਗਤ ਕਰਕੇ ਇਹ ਸਾਰੇ ਘੁਟਾਲੇ ਕੀਤੇ ਗਏ ਹਨ। ਅਤੇ ਹੁਣ ਇਹ ਇੱਕ ਤੁਹਾਨੂੰ ਦੱਸ ਦਈਏ ਪੰਜਾਬ ਦਾ ਵੱਡਾ ਸਕੂਲ ਦਾ ਸਕੈਮ ਸਾਹਮਣੇ ਆਇਆ, ਜੋ ਕਿ ਲੁਧਿਆਣਾ ਦੇ ਵਿੱਚ ਹੋਇਆ। ਇਸ ਸਕੈਮ ਦੇ ਵਿੱਚ ਸੁਨੀਲ ਮੜੀਆ ਅਤੇ ਉਹਨਾਂ ਦੀ ਟੀਮ ਵੱਲੋਂ ਮਿਲ ਕੇ ਸਾਰੀਆਂ ਠੱਗੀਆਂ ਕੀਤੀਆਂ ਗਈਆਂ, ਜਿਸ ਦੇ ਵਿੱਚ ਕਈ ਰਾਜਨੇਤਾ ਵੀ ਸ਼ਾਮਿਲ ਹੋਣ ਦੀਆਂ ਚਰਚਾਵਾਂ ਨੇ। ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਪ੍ਰਸ਼ਾਸਨ ਵੱਲੋਂ ਕੀ ਐਕਸ਼ਨ ਲਿੱਤਾ ਜਾਂਦਾ ਹੈ। ਹਾਲਾਂਕਿ ਨਿਊ ਹਾਈ ਸਕੂਲ ਦੇ ਜੋ ਓਲਡ ਸਟੂਡੈਂਟਸ ਨੇ, ਉਹਨਾਂ ਵੱਲੋਂ ਕਿਹਾ ਗਿਆ ਜਾ ਰਿਹਾ ਹੈ ਕਿ ਸੁਨੀਲ ਮੜੀਆ ਤੇ ਉਹਨਾਂ ਦੀ ਟੀਮ ਨੂੰ ਠੱਗਸ ਆਫ ਲੁਧਿਆਣਾ ਨਹੀਂ ਬਲਕਿ ਠੱਗਸ ਆਫ ਪੰਜਾਬ ਦਾ ਅ, ਨਾਮ ਦੇਣਾ ਚਾਹੀਦਾ ਹੈ, ਟੈਗ ਦੇਣਾ ਚਾਹੀਦਾ ਹੈ, ਕਿਉਂਕਿ ਇਹ ਇਹਨਾਂ ਵੱਲੋਂ ਸਕੂਲਾਂ ਨੂੰ ਲੈ ਕੇ ਇਤਨੇ ਵੱਡੇ ਘੁਟਾਲੇ ਕੀਤੇ ਗਏ ਹਨ, ਜੋ ਕਿ ਪੰਜਾਬ ਦੇ ਵਿੱਚ ਆਪਣੇ ਆਪ ਦੇ ਵਿੱਚ ਪਹਿਲੇ ਘੁਟਾਲੇ ਨੇ। ਇੰਨੇ ਅਜੀ ਅ, ਇਹਨਾਂ ਨੇ ਇੰਨੀ ਬੁਨਿਆਦੀ ਤਰੀਕੇ ਦੇ ਨਾਲ ਇਹ ਸਾਰੀ ਅ, ਜੋ ਠੱਗੀਆਂ ਨੇ ਉਹ ਘੜੀਆਂ ਹਨ, ਜਿਸ ਨੂੰ ਦੇਖ ਕੇ ਕਿ ਇੱਕ ਵਾਰ ਤਾਂ ਹਰ ਵਿਅਕਤੀ ਹੈਰਾਨ ਹੋ ਜਾਂਦਾ ਹੈ ਕਿ ਆਖਿਰ ਕਿਸ ਤਰੀਕੇ ਦੇ ਨਾਲ ਇਹਨਾਂ ਵੱਲੋਂ ਇੱਕ ਜ਼ਮੀਨ ਨੂੰ ਵੇਚ ਦਿੱਤਾ ਜਾਂਦਾ ਹੈ, ਕੋਈ ਜੋ ਸਰਕਾਰਾਂ ਵੱਲੋਂ ਦਿੱਤੀਆਂ ਗਈਆਂ ਹੁੰਦੀਆਂ ਹਨ, ਸਸਤੇ ਭਾਅ ਦੇ ਵਿੱਚ ਦਿੱਤੀਆਂ ਗਈਆਂ ਹੁੰਦੀਆਂ ਹਨ। ਅਤੇ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਿੰਦੇ ਹਾਂ ਕਿ ਨਿਊ ਹਾਈ ਸਕੂਲ ਦੇ ਵੀ ਸਿਵਲ ਲਾਈਨ ਦੀ ਜੋ ਜਗ੍ਹਾ ਹੈ, ਉਸ ਦੇ ਉੱਤੇ ਸੁਨੀਲ ਮੜੀਆ ਵੱਲੋਂ ਇੱਕ ਸਾਈਡ ਤੇ ਪੀਜੀ ਬਣਾ ਦਿੱਤਾ ਗਿਆ ਤੇ ਦੂਜੀ ਸਾਈਡ ਤੋਂ ਕੋਠੀਆਂ ਬਣਾ ਕੇ ਕਿਰਾਇਆ ਲਿੱਤਾ ਜਾ ਰਿਹਾ ਹੈ। ਅਤੇ ਨਿਊ ਹਾਈ ਸਕੂਲ ਦੀ ਕਰੀਬ ਤੇਈ ਹਜ਼ਾਰ ਗਜ ਦੀ ਜੋ ਸਰਾਭਾ ਨਗਰ ਕਿਪਸ ਮਾਰਕੀਟ ਦੇ ਨਾਲ ਲੱਗਦੀ ਜ਼ਮੀਨ ਹੈ, ਉਸ ਦੇ ਤਿੰਨ ਸਕੂਲਾਂ ਨੂੰ ਦੇ ਦਿੱਤਾ ਅਤੇ ਸਕੂਲਾਂ ਤੋਂ ਕਿਰਾਇਆ ਵਸੂਲ ਕੀਤਾ ਜਾ ਰਿਹਾ ਹੈ। ਲੇਕਿਨ ਇਹ ਇੱਕ ਵੱਡੇ ਸਵਾਲ ਖੜੇ ਹੁੰਦੇ ਨੇ ਪ੍ਰਸ਼ਾਸਨ ਦੇ ਉੱਤੇ ਕਿ ਆਖਿਰ ਇੰਨੇ ਸਾਲਾਂ ਤੋਂ ਸੁਨੀਲ ਮੜੀਆ ਵੱਲੋਂ ਇਹ ਠੱਗੀਆਂ ਕੀਤੀਆਂ ਜਾ ਰਹੀਆਂ ਸਨ, ਤਾਂ ਪ੍ਰਸ਼ਾਸਨ ਨੇ ਪਹਿਲਾਂ ਕਿਉਂ ਨਹੀਂ ਐਕਸ਼ਨ ਲਿੱਤਾ? ਅਤੇ ਹੁਣ ਇੱਕ ਇਹ ਨਵਾਂ ਮਾਮਲਾ ਸ਼ਿਵਾਲਿਕ ਵਾਲਾ ਸਕੂਲ ਦਾ ਸਾਹਮਣੇ ਹੈ, ਜਿਸ ਨੂੰ ਲੈ ਕੇ ਕਿ ਵੱਡੇ ਖੁਲਾਸੇ ਕੀਤੇ ਜਾ ਰਹੇ ਹਨ ਕਿ ਸੁਨੀਲ ਮੜੀਆ ਵੱਲੋਂ ਕਿਸ ਤਰੀਕੇ ਦੇ ਨਾਲ ਸ਼ਿਵਾਲਿਕ ਵਾਲਾ ਸਕੂਲ ਪਹਿਲਾਂ ਲਿਆ ਜਾਂਦਾ ਹੈ ਤੇ ਫਿਰ ਠੱਗੀਆਂ ਮਾਰੀਆਂ ਜਾਂਦੀਆਂ ਨੇ ਅਤੇ ਬਾਅਦ ਦੇ ਵਿੱਚ ਉਸੇ ਜਗ੍ਹਾ ਦੇ ਉੱਤੇ ਕਮਰਸ਼ੀਅਲ ਇਮਾਰਤ ਬਣਾ ਕੇ ਵੇਚ ਵੀ ਦਿੱਤੀ ਜਾਂਦੀ ਹੈ। ਹੁਣ ਦੇਖਣਾ ਹੋਵੇਗਾ ਪ੍ਰਸ਼ਾਸਨ ਇਸ ਮਾਮਲੇ ਦੇ ਵਿੱਚ ਕੀ ਐਕਸ਼ਨ ਲੈਂਦੀ ਹੈ।